ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਪੰਜ Exercise ਪੰਜ ਪੁਆਇੰਟ ਇੱਕ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਪਹਿਲਾ ਸਵਾਲ ਹੈ, ਹੇਠਾਂ ਦਿੱਤੀਆਂ ਵਸਤੂਆਂ ਲੈ ਕੇ ਤਾਲਿਕਾ ਪੂਰੀ ਕਰੋ। ਇਹ ਤਾਲਿਕਾ ਦਾ ਮਤਲਬ ਹੈ ਇਹ ਆਪਾਂ ਨੇ ਜਿਹੜੇ ਆਪਣੇ ਕੋਲ ਟੇਬਲ ਦਿੱਤੀ ਹੋਈ ਹੈ, ਇਹ ਪੂਰੀ ਕਰਨੀ ਹੈ। ਸੈਂਟੀਮੀਟਰ ਵਿੱਚ ਲਿਖਣਾ ਹੈ। ਦੇਖੋ, ਇਹ ਇੱਕ ਪਾਸੇ ਵਸਤੂ ਦੇ ਰੱਖੀ ਆਪਾਂ ਨੇ, ਇਹਦੀ ਲੰਬਾਈ ਲਿਖਣੀ ਹੈ। ਪਹਿਲੇ ਤੁਸੀਂ ਅਨੁਮਾਨਿਤ ਲੰਬਾਈ ਲਿਖੋ ਵੀ ਲਗਭਗ ਕਿੰਨੀ ਹੋਊਗੀ ਇਹਦੀ। ਲਗਭਗ ਆਪਾਂ ਕਹਿ ਸਕਦੇ ਹਾਂ ਬਈ ਆਪਾਂ ਪੰਦਰਾਂ ਸੈਂਟੀਮੀਟਰ ਹੋ ਸਕਦੀ ਹੈ। ਠੀਕ ਹੈ ਬਈ, ਮੇਰਾ ਅਨੁਮਾਨ ਇਹ ਹੈ ਵੀ ਪੰਦਰਾਂ ਸੈਂਟੀਮੀਟਰ ਹੋ ਸਕਦੀ ਹੈ। ਤੁਸੀਂ ਕੀ ਕਰਨਾ ਹੈ? ਆਪ ਦੇ ਅਨੁਮਾਨਿਤ ਲੰਬਾਈ ਲਿਖਣੀ ਹੈ ਸੈਂਟੀਮੀਟਰ ਵਿੱਚ। ਫਿਰ ਤੁਹਾਡੇ ਘਰੇ ਜਿਹੜਾ ਕੰਘਾ ਹੈ, ਉਹਦੀ ਸਕੇਲ ਨਾਲ ਲੰਬਾਈ ਮਾਪਣੀ ਹੈ ਤੇ ਉਰੇ ਲਿਖਣੀ ਹੈ ਜਿੰਨੀ ਅਸਲ 'ਚ ਲੰਬਾਈ ਹੈ ਉਹਦੀ। ਤੇ ਇਸੇ ਤਰ੍ਹਾਂ ਤੁਸੀਂ ਕਿਤਾਬ ਦੀ ਲੰਬਾਈ ਦੇਖੋਗੇ ਬੱਚੋ, ਇਸ ਤਰ੍ਹਾਂ ਲੰਬਾਈ ਦੇਖੋ ਕਿੰਨੀ ਹੈ। ਮੈਨੂੰ ਲੱਗਦਾ ਲਗਭਗ ਇਹ ਵੀਹ ਸੈਂਟੀਮੀਟਰ ਹੋ ਸਕਦੀ ਹੈ, ਅਨੁਮਾਨਿਤ ਹੈ। ਤੇ ਤੁਸੀਂ ਆਪ ਦੀ ਕਿਤਾਬ ਨੂੰ ਮਾਪ ਕੇ ਉਰੇ ਚੰਗੀ ਤਰ੍ਹਾਂ ਲਿਖ। ਆਹ ਚਮਚ ਹੈ, ਇਹਦੀ ਲੰਬਾਈ ਲਗਭਗ ਮੈਨੂੰ ਲੱਗਦਾ ਬਈ ਦਸ ਸੈਂਟੀਮੀਟਰ ਹੋ ਸਕਦੀ ਹੈ। ਫਿਰ ਤੁਸੀਂ ਆਪਦੇ ਘਰੇ ਜਿਹੜੀ ਚਮਚ ਹੈ, ਕੋਈ ਵੀ ਇੱਕ ਚਮਚ ਲੈਣੀ, ਉਹਦੀ ਲੰਬਾਈ ਮਾਪਣੀ ਹੈ। ਇਹ ਚਾਬੀ ਜਿਹੜੀ ਹੈ, ਇਹਦੀ ਲੰਬਾਈ ਮੈਨੂੰ ਲੱਗਦਾ ਬਈ ਪੰਜ ਸੈਂਟੀਮੀਟਰ ਹੋ ਸਕਦੀ ਹੈ। ਤੁਸੀਂ ਆਪ ਦੀ ਕਿਸੇ ਵੀ ਚਾਬੀ ਨੂੰ ਮਾਪ ਕੇ ਉਰੇ ਲਿਖਣਾ। ਪੈਨਸਿਲ ਜਿਹੜੀ ਹੈ, ਉਹ ਮੈਨੂੰ ਲੱਗਦਾ ਵੀ ਪੰਦਰਾਂ ਸੈਂਟੀਮੀਟਰ ਹੋ ਸਕਦੀ ਹੈ। ਤੁਸੀਂ ਮਾਪ ਕੇ ਉਰੇ ਲਿਖਣਾ, ਠੀਕ ਹੈ। ਅਨੁਮਾਨਿਤ ਆਪਾਂ ਆਪਦੀ ਮਰਜ਼ੀ ਦਾ ਲਿਖ ਸਕਦੇ ਹਾਂ। ਇੱਕ ਬਿੰਦੂ ਤੋਂ ਦੂਜੀ ਬਿੰਦੂ ਤੱਕ ਦੀ ਦੂਰੀ ਪਤਾ ਕਰੋ ਅਤੇ ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਦੂਰੀ ਪਤਾ ਕਰਨੀ ਹੈ। A ਤੋਂ ਆਪਾਂ ਨੇ B ਦੀ ਦੂਰੀ, B ਤੋਂ C ਦੀ, C ਤੋਂ D ਦੀ ਤੇ D ਤੋਂ E ਦੀ। ਆਪਾਂ ਨੇ ਸਕੇਲ ਨਾਲ ਇਹਦੀ ਮਾਪਣਾ ਹੈ। ਸਕੇਲ ਨਾਲ ਸਕੇਲ ਰੱਖਣਾ ਹੈ ਤੇ ਤੁਸੀਂ ਦੇਖਣਾ ਵੀ ਕਿੰਨੇ ਸੈਂਟੀਮੀਟਰ ਹੈ, ਆਹ ਕਿੰਨੇ ਸੈਂਟੀਮੀਟਰ, ਆਹ ਕਿੰਨੇ ਸੈਂਟੀਮੀਟਰ, ਆਹ ਕਿੰਨੇ ਸੈਂਟੀਮੀਟਰ। ਠੀਕ ਹੈ, ਤੁਸੀਂ ਉਰੇ ਲਿਖਣਾ ਪਹਿਲੇ A ਤੋਂ B ਦੀ ਦੂਰੀ, ਫਿਰ A ਤੋਂ C ਦੀ ਦੂਰੀ, A ਤੋਂ B ਦੀ ਦੂਰੀ, ਫਿਰ A ਤੋਂ C ਦੀ ਦੂਰੀ। ਫਿਰ ਬੱਚੋ ਕੀ ਲਿਖਣਾ? C ਤੋਂ E ਦੀ ਦੂਰੀ, C ਤੋਂ E ਦੀ ਦੂਰੀ। ਹੋਰ ਬੱਚੋ, C ਤੋਂ D ਦੀ ਦੂਰੀ, C ਤੋਂ D ਦੀ ਦੂਰੀ। ਫਿਰ ਬੱਚੋ A ਤੋਂ E ਦੀ ਦੂਰੀ, A ਤੋਂ ਪੂਰੇ E ਦੀ ਦੂਰੀ। ਫਿਰ ਬੱਚੋ A ਤੋਂ E ਦੀ ਦੂਰੀ ਹੋ ਗਈ। ਫਿਰ B ਤੋਂ D ਦੀ ਦੂਰੀ, B ਤੋਂ D ਦੀ ਦੂਰੀ ਆਪਾਂ ਨੇ ਲਿਖਣੀ ਹੈ। ਠੀਕ ਹੈ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਬੱਚੋ। ਇਹ ਤੁਸੀਂ ਆਪ ਮਾਪ ਕੇ, ਤੁਸੀਂ ਸਕੇਲ ਦਾ ਦੀ ਵਰਤੋਂ ਕਰਨੀ ਹੈ, ਉਹਦੇ ਨਾਲ ਮਾਪ ਕੇ ਤੁਸੀਂ ਆਪ ਲਿਖਣੀ ਹੈ। ਠੀਕ ਹੈ ਬੱਚੋ, ਓਕੇ, thank.